ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਤੀਰਥ ਸਿੰਘ ਆਪਣੇ ਹਫਤਾਵਾਰੀ ਪ੍ਰੋਗਰਾਮ ਨੂੰ ਲੈ ਕੇ ਆਪ ਜੀ ਸਾਹਮਣੇ ਹਾਜ਼ਰ ਹੋਇਆ ਹਾਂ ਜੀ। ਅੱਜ ਆਪਾਂ ਗੱਲ ਕਰਾਂਗੇ ਜੀ ਬੱਚਿਆਂ ਤੇ ਬੱਚਿਆਂ ਦੀ ਨਜ਼ਰ ਘਟਣ ਦੇ ਬਾਰੇ। ਮੈਂ ਆਪ ਜੀ ਨੂੰ ਅੱਜ ਬੱਚਿਆਂ ਦੇ ਜਿਨ੍ਹਾਂ ਦੀ ਨਿਗਾਹ ਘੱਟ ਹੁੰਦੀ ਹੈ ਬਚਪਨ ਤੋਂ ਹੀ ਜਾਂ ਫਿਰ ਬਾਅਦ ਚ ਉਹਨਾਂ ਦੀ ਨਿਗਾਹ ਘੱਟ ਗਈ, ਉਹਨਾਂ ਬਾਰੇ ਅੱਜ ਮੈਂ ਕੁਝ ਖਾਸ ਡਿਸਕਸ਼ਨ ਤੇ ਕੁਝ ਖਾਸ ਤੁਹਾਨੂੰ ਮੈਂ ਇੱਕ ਘਰ ਬੈਠਿਆਂ ਕਰਨ ਵਾਲਾ ਇਲਾਜ ਦੱਸਾਂਗਾ, ਜਿਹਦੇ ਨਾਲ ਤੁਸੀਂ ਆਪਣੇ ਬੱਚਿਆਂ ਦੀ ਨਜ਼ਰ ਅੱਖਾਂ ਦੀ ਵਧਾ ਸਕਦੇ ਹੋ ਤੇ ਜਿਨ੍ਹਾਂ ਦੇ ਚਸ਼ਮਾ ਲੱਗਿਆ ਉਹ ਚਸ਼ਮਾ ਵੀ ਹਟਾ ਸਕਦੇ ਹੋ। ਬੱਚਿਆਂ ਦੀ ਨਜ਼ਰ ਦਾ ਘਟਣਾ, ਕਈ ਤਾਂ ਬਚਪਨ ਤੋਂ ਹੀ ਵੀਕ ਹੁੰਦੇ ਨੇ, ਇਸ ਕਰਕੇ ਉਹਨਾਂ ਦੀ ਅੱਖਾਂ ਦੀ ਨਿਗਾਹ ਜਿਹੜੀ ਘਟ ਜਾਂਦੀ ਹੈ। ਕਈਆਂ ਦੇ ਪੇਟ 'ਚ ਸਕਿਨ ਵਰਮ ਹੋ ਜਾਂਦੇ ਨੇ, ਪੇਟ 'ਚ ਕੀੜਿਆਂ ਕਰਕੇ ਗਰੋ ਨਹੀਂ ਕਰ ਪਾਉਂਦੇ, ਉਸ ਦੇ ਨਾਲ ਲਿਵਰ ਦੀ ਕਮਜ਼ੋਰੀ ਹੋ ਕੇ, ਪੂਰੀ ਫਿਜ਼ੀਕਲੀ ਕਮਜ਼ੋਰੀ ਹੋ ਕੇ ਤੇ ਉਹਨਾਂ ਦੀ ਅੱਖਾਂ ਦੀ ਨਿਗਾਹ ਘਟ ਜਾਂਦੀ ਹੈ। ਤੇ ਕਈ ਵਾਰ ਉਹਨਾਂ ਦਾ ਮੈਮਰੀ ਲੈਵਲ ਵੀ ਬਹੁਤ ਡਾਊਨ ਰਹਿੰਦਾ ਹੈ, ਮੈਮਰੀ ਲੈਵਲ ਘਟਣ ਦੇ ਨਾਲ ਵੀ ਦਿੱਕਤ ਆਉਂਦੀ ਹੈ ਤੇ ਨਿਗਾਹ ਬਹੁਤ ਘਟ ਜਾਂਦੀ ਹੈ। ਮੈਂ ਆਪ ਜੀ ਨੂੰ ਦੱਸਾਂਗਾ ਜੀ ਹੁਣ ਦੋ ਐਸੇ ਤਰੀਕੇ ਜਿਨ੍ਹਾਂ ਦੇ ਨਾਲ ਬੱਚਿਆਂ ਦੀ ਮੈਮਰੀ ਬਿਲਕੁਲ ਵਧੇਗੀ ਔਰ ਬੱਚਿਆਂ ਦੀ ਜਿਹੜੀ ਨਿਗਾਹ ਹੈ ਉਹ ਵੱਧ ਜਾਵੇਗੀ ਤੇ ਚਸ਼ਮਾ ਜਿਹੜਾ ਉਤਰ ਜਾਵੇਗਾ। ਤੁਸੀਂ ਅਗਰ ਸਿਸਟਮੈਟਿਕਲੀ ਬੜੇ ਤਰੀਕੇ ਨਾਲ ਇਸ ਫਾਰਮੂਲੇਸ਼ਨ ਨੂੰ ਯੂਜ਼ ਕਰੋਗੇ ਤਾਂ ਤੁਹਾਡੇ ਬੱਚੇ ਜਿਹੜੇ ਹੈਗੇ ਉਹ ਐਨਕਾਂ ਤੋਂ ਮੁਕਤ ਹੋ ਜਾਣਗੇ ਤੇ ਉਹਨਾਂ ਦੀ ਨਿਗਾਹ ਵੱਧ ਜਾਵੇਗੀ। ਅਗਰ ਇੱਕ ਕੋਰਸ ਨਾਲ ਬੱਚੇ ਦੇ ਤੀਹ ਪਰਸੈਂਟ, ਚਾਲੀ ਪਰਸੈਂਟ ਜਾਂ ਸੱਤਰ ਪਰਸੈਂਟ ਨੰਬਰ ਜਿਹੜਾ ਉਹ ਸੈੱਟ ਹੋ ਜਾਂਦਾ ਤਾਂ ਤੁਸੀਂ ਉਸ ਕੋਰਸ ਨੂੰ ਦੁਬਾਰਾ ਕਰਕੇ, ਉਸ ਨੂੰ ਰਿਪੀਟ ਕਰਕੇ ਤੁਸੀਂ ਇਸ ਨੂੰ ਕਲੀਅਰ ਕਰ ਸਕਦੇ ਹੋ। ਹੁਣ ਪਹਿਲਾ ਕੋਰਸ ਤੁਹਾਨੂੰ ਮੈਂ ਦੱਸ ਰਿਹਾ ਜੀ, ਤੁਸੀਂ ਬਦਾਮ ਲੈਣੇ ਨੇ, ਬਦਾਮ ਉਹ ਲੈਣੇ ਨੇ ਜਿਨ੍ਹਾਂ ਦਾ ਪਹਿਲਾਂ ਤਾਂ ਤੇਲ ਨਾ ਕੱਢਿਆ ਹੋਵੇ। ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਪਛਾਣ ਦੱਸਦਾ ਕਿ ਕਿਸ ਬਦਾਮ ਦਾ ਤੇਲ ਕੱਢਿਆ ਹੋਇਆ ਹੈ, ਕਿਸ ਦਾ ਨਹੀਂ ਕੱਢਿਆ ਹੋਇਆ ਹੈ, ਤੁਸੀਂ ਕਿਵੇਂ ਪਛਾਣ ਸਕਦੇ ਹੋ। ਅਗਰ ਤੁਸੀਂ ਜਦੋਂ ਬਦਾਮ ਨੂੰ ਇੱਕ ਲੈ ਕੇ ਉਹਨੂੰ ਆਪਣੀ ਜਾੜ ਥੱਲੇ ਰੱਖੋ, ਉਹਨੂੰ ਥੋੜ੍ਹਾ ਜਿਹਾ ਦਬਾਓ, ਅਗਰ ਤਾਂ ਉਹ ਕੜਕ ਦੇਣੀ ਟੁੱਟ ਗਿਆ ਫਿਰ ਤਾਂ ਉਹਦਾ ਤੇਲ ਕੱਢਿਆ ਹੋਇਆ ਹੈ। ਅਗਰ ਉਸਦੇ ਵਿੱਚ ਦੰਦ ਥੋੜ੍ਹੇ ਜਿਹੇ ਧਸਣ ਤੋਂ ਬਾਅਦ ਉਹ ਟੁੱਟੇ, ਉਹਦੇ ਵਿੱਚ ਸਮਝ ਲਓ ਮੈਕਸੀਮਮ ਤੇਲ ਹੈ। ਇਸ ਤੋਂ ਇਲਾਵਾ ਹੋਰ ਹੀ ਬੜੇ ਤਰੀਕੇ ਨੇ, ਤੁਸੀਂ ਉਹਨਾਂ ਨਾਲ ਚੈੱਕ ਕਰ ਸਕਦੇ ਹੋ। ਬਹੁਤ ਸਾਰੇ ਲੋਕ ਹੋਣਗੇ ਜਿਨ੍ਹਾਂ ਨੂੰ ਪਤਾ ਹੋਏਗਾ ਇਸ ਗੱਲ ਦਾ। ਬਦਾਮ ਲਓ ਜੀ, ਤੁਸੀਂ ਬਦਾਮ ਲੈ ਕੇ ਉਹਨਾਂ ਨੂੰ ਆਪਣੇ ਘਰੇ ਲਿਆਓ ਤੇ ਨਾਲ ਇਹਦੇ ਦੋ ਆਈਟਮਾਂ ਹੋਰ, ਮੱਖਣ ਤੇ ਮਿਸ਼ਰੀ। ਮੱਖਣ ਉਹ ਚਾਹੀਦਾ ਹੈ ਜਿਹੜਾ ਘਰੇ ਅਸੀਂ ਦਹੀਂ ਰਿੜਕ ਕੇ, ਲੱਸੀ ਰਿੜਕ ਕੇ ਉਹਦੇ ਹੋਰ ਜਿਹੜਾ ਮੱਖਣ ਕੱਢਦੇ ਹਾਂ, ਉਹ ਮੱਖਣ ਹੀ ਕੰਮ ਕਰੇਗਾ, ਦੂਸਰਾ ਬਾਜ਼ਾਰੂ ਮੱਖਣ ਕੰਮ ਨਹੀਂ ਕਰੇਗਾ। ਮੱਖਣ ਲੈ ਆਓ, ਮੱਖਣ ਦੇ ਵਿੱਚ ਤੁਸੀਂ ਮਿਸ਼ਰੀ ਘੋਲ ਲਵੋ, ਉਹਨੂੰ ਮਿਸ਼ਰੀ ਨੂੰ ਪੀਸ ਕੇ ਕਿਸੇ ਤਰੀਕੇ ਨਾਲ ਮਿੱਠੀ ਬਣਾ ਲਓ, ਯਾਨੀ ਕਿ ਮੱਖਣ ਤੁਹਾਡਾ ਮਿੱਠਾ ਬਣ ਗਿਆ। ਹੁਣ ਤੁਸੀਂ ਕੀ ਕਰਨਾ, ਪਹਿਲੇ ਦਿਨ ਤੁਸੀਂ ਤਿੰਨ ਬਦਾਮ ਆਪਣੇ ਬੱਚੇ ਨੂੰ ਦਵੋਗੇ। ਉਹ ਤਿੰਨ ਬਦਾਮ ਜਿਹੜੇ ਨੇ ਰਾਤ ਨੂੰ ਪਾਣੀ 'ਚ ਭਿਉਣੇ ਨੇ, ਸਵੇਰੇ ਉਤਰ ਕੇ ਉੱਠ ਕੇ ਛਿਲਕਾ ਉਤਾਰ ਕੇ ਉਹ ਤਿੰਨ ਬਦਾਮ ਦੇਣੇ ਨੇ। ਤਿੰਨ ਬਦਾਮਾਂ ਦੇ ਨਾਲ ਤੁਹਾਡਾ ਬੱਚਾ ਇੱਕ ਚਮਚ, ਦੋ ਚਮਚ, ਤਿੰਨ ਚਮਚ, ਜਿੰਨੀ ਕੁ ਉਹ ਮੱਖਣ ਨੂੰ, ਮਿੱਠੇ ਮੱਖਣ ਨੂੰ ਖਾ ਸਕੇ, ਜੋ ਮਿਸ਼ਰੀ ਵਾਲਾ ਮੱਖਣ ਹੈ ਤਾਂ ਉਹ ਖਾ ਲਵੇ। ਇੰਨਾ ਵੀ ਨਹੀਂ ਹੈ ਕਿ ਉਹ ਥੋੜ੍ਹਾ ਥੋੜ੍ਹਾ ਜਿਹਾ ਖਾ ਕੇ ਚੁੱਪ ਕਰ ਜਾਵੇ, ਲੇਕਿਨ ਉਹਨੂੰ ਤੁਸੀਂ ਚਮਚਾ ਤੱਕ ਤਾਂ ਇੱਕ ਚਮਚਾ, ਦੋ ਚਮਚੇ ਤਾਂ ਖਵਾਓ ਤਾਂ ਇਹ ਗੱਲ ਬਣੇ। ਪਹਿਲੇ ਦਿਨ ਤੁਸੀਂ ਤਿੰਨ ਬਦਾਮ ਦੇਣੇ ਨੇ ਜੀ, ਨਾਲ ਮੱਖਣ।
ਦੂਸਰੇ ਦਿਨ ਚਾਰ, ਤੀਸਰੇ ਦਿਨ ਪੰਜ, ਫਿਰ ਛੇ। ਤੁਸੀਂ ਇਸ ਮਾਤਰਾ ਨੂੰ ਡੇਲੀ ਇੱਕ ਬਦਾਮ ਵਧਾਓਗੇ ਜੀ। ਇਸੇ ਤਰੀਕੇ ਨਾਲ ਉਹਨਾਂ ਨੂੰ ਪਾਣੀ 'ਚ ਭਿਓ ਕੇ ਹੀ ਸਵੇਰੇ ਛਿਲਕਾ ਉਤਾਰ ਕੇ ਦੇਣਾ। ਇਸ ਰੇਸ਼ੋ ਨੂੰ ਤੁਸੀਂ ਇਕਤਾਲੀ ਯਾਨੀ ਕਿ ਇਕਤਾਲੀ ਬਦਾਮਾਂ ਤੱਕ ਲੈ ਕੇ ਜਾਵੋਗੇ। ਇੱਥੇ ਇੱਕ ਕੁਐਸਚਨ ਰਾਈਜ਼ ਹੋਵੇਗਾ ਤੁਹਾਡੇ ਮਨ ਦੇ ਵਿੱਚ ਕਿ ਇਕਤਾਲੀ ਬਦਾਮ ਇੱਕ ਬੱਚਾ ਇੱਕ ਟਾਈਮ 'ਚ ਕਿਵੇਂ ਖਾ ਸਕਦਾ ਹੈ? ਕੋਈ ਇਸ਼ੂ ਨਹੀਂ ਹੈ, ਕੋਈ ਦਿੱਕਤ ਨਹੀਂ ਹੈ। ਅਗਰ ਬੱਚੇ ਨੂੰ ਲੱਗਦਾ ਇੱਕ ਵਾਰ 'ਚ ਨਹੀਂ ਖਾ ਸਕਦਾ, ਉਹ ਸਾਰੇ ਦਿਨ 'ਚ ਖਾ ਸਕਦਾ ਹੈ, ਲੇਕਿਨ ਉਹ ਸਾਰੇ ਦਿਨ 'ਚ ਖਾਣੇ ਨੇ, ਕੋਸ਼ਿਸ਼ ਕਰੋ ਦੁਪਹਿਰ ਤੱਕ ਨਿਪਟ ਜਾਵੇ। ਬਦਾਮ ਖਾਣੇ ਨੇ, ਥੋੜ੍ਹਾ ਜਿਹਾ ਮੱਖਣ ਖਾ ਲਿਆ, ਮੱਖਣ ਜ਼ਰੂਰ ਨਾਲ ਖਾਣਾ ਹੈ, ਉਹਦੀ ਬਹੁਤ ਹੀ ਸਖਤ ਜ਼ਰੂਰਤ ਹੈ। ਇਕਤਾਲੀ ਬਦਾਮ ਤੁਸੀਂ ਦੂਸਰੇ ਪਹਿਰ ਜਾਂ ਤੀਸਰੇ ਪਹਿਰ ਤੱਕ ਖਤਮ ਕਰੋ। ਤੁਹਾਡਾ ਉਹ ਜਿਸ ਦਿਨ ਤੁਸੀਂ ਇਕਤਾਲੀ ਬਦਾਮ ਕਲੀਅਰ ਕਰ ਦਿੱਤੇ, ਉਸ ਦਿਨ ਤੁਸੀਂ ਇਕਤਾਲੀ ਬਦਾਮਾਂ ਤੋਂ ਵਾਪਸੀ ਕਰੋਗੇ। ਕਿੱਦਾਂ? ਇਕਤਾਲੀ ਤੋਂ ਬਾਅਦ ਫਿਰ ਆਪਣਾ ਚਾਲੀ, ਉਨਤਾਲੀ, ਅਠੱਤੀ, ਸੈਂਤੀ, ਛੱਤੀ, ਪੈਂਤੀ, ਚੌਂਤੀ, ਤੇਤੀ, ਬੱਤੀ, ਇਕੱਤੀ, ਇਸ ਤਰ੍ਹਾਂ ਕਰਦੇ ਕਰਦੇ ਤੁਸੀਂ ਉਹਦੀ ਐਂਡ ਜਿਹੜਾ ਉਹ ਇੱਕ ਤੇ ਕਰਨਾ ਹੈ। ਦੱਸ ਦੇਣਾ ਚਾਹੁੰਦਾ, ਤਿੰਨ ਤੋਂ ਆਪਾਂ ਸ਼ੁਰੂਆਤ ਕੀਤੀ ਸੀ, ਐਂਡ ਉਹਦਾ ਇੱਕ ਤੇ ਹੋਏਗਾ। ਜਿਸ ਦਿਨ ਇੱਕ ਤੋਂ ਆ ਕੇ ਤੁਸੀਂ ਉਹਨੂੰ ਸਮਾਪਤ ਕਰ ਦਿੱਤਾ, ਤੁਸੀਂ ਉਸ ਕੋਰਸ ਨੂੰ ਖਤਮ ਕਰ ਲਿਆ, ਉਸ ਤੋਂ ਬਾਅਦ ਤੁਸੀਂ ਇੱਕ ਦੋ ਦਿਨ ਛੱਡ ਕੇ ਤੁਸੀਂ ਆਪਣੇ ਬੱਚੇ ਦਾ ਨੰਬਰ ਚੈੱਕ ਕਰਾਓ। ਡੈਫੀਨੇਟਲੀ ਉਹਦਾ ਨੰਬਰ ਜਿਹੜਾ ਹੈਗਾ ਉਹ ਸੈੱਟ ਹੋ ਗਿਆ ਹੋਵੇਗਾ ਅੱਗੇ ਨਾਲੋਂ ਤੇ ਉਹਦੀ ਨਿਗਾਹ ਵੱਧ ਚੁੱਕੀ ਹੋਏਗੀ। ਉਸ ਤੋਂ ਬਾਅਦ ਅਗਰ ਤੁਹਾਨੂੰ ਲੱਗਦਾ ਹੈ ਕਿ ਹਾਂ ਬਈ ਉਹ ਜਿਹੜਾ ਨੰਬਰ ਨੰਬਰ ਵੱਧ ਗਿਆ ਹੈ ਲੇਕਿਨ ਹਲੇ ਵੀ ਕਸਰ ਹੈ, ਤਾਂ ਤੁਸੀਂ ਉਸ ਕੋਰਸ ਨੂੰ ਦੁਬਾਰਾ ਤੋਂ ਕਰਾ ਸਕਦੇ ਹੋ। ਇਸ ਤਰੀਕੇ ਕਰਨ ਦੇ ਨਾਲ ਤੁਹਾਡੇ ਬੱਚਿਆਂ ਦੀ ਗਰੋ ਵੀ ਹੋ ਜਾਵੇਗੀ, ਤੁਹਾਡੇ ਬੱਚਿਆਂ ਦੀ ਮੈਮਰੀ ਵੀ ਵੱਧ ਜਾਵੇਗੀ, ਤੁਹਾਡਾ ਬੱਚਾ ਤਾਕਤਵਰ ਵੀ ਹੋ ਜਾਵੇਗਾ ਔਰ ਉਸ ਦੇ ਜਿਹੜਾ ਚਸ਼ਮਾ ਲੱਗਿਆ ਉਹ ਵੀ ਉਤਰ ਜਾਵੇਗਾ। ਇਸ ਟੋਟਕੇ ਨੂੰ ਤੁਸੀਂ ਅਪਣਾ ਕੇ ਤੁਸੀਂ ਉਸ ਨੂੰ ਬੱਚੇ ਨੂੰ ਆਪਣੇ ਨੂੰ ਆਪਦੀ ਨਿਗਾਹ ਵਧਾ ਕੇ ਉਹਨੂੰ ਚਸ਼ਮੇ ਤੋਂ ਮੁਕਤ ਕਰ ਸਕਦੇ ਹੋ। ਇਹ ਕੋਰਸ ਤੁਸੀਂ ਕਰਾਓ। ਇਹ ਕੋਰਸ ਕਰਨ ਤੋਂ ਬਾਅਦ ਅਗਰ ਕੋਈ ਦਿੱਕਤ ਆਉਂਦੀ ਹੈ, ਕੋਈ ਤੁਹਾਨੂੰ ਪ੍ਰੋਬਲਮ ਆਉਂਦੀ, ਤੁਸੀਂ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਮੇਰੇ ਨੰਬਰ ਤੁਹਾਡੇ ਸਕਰੀਨ ਤੇ ਫਲੈਸ਼ ਹੋ ਰਹੇ ਨੇ।